ਕਿਉਂਕਿ ਲੋਕ ਕੀਤਾ ਕਰਾਇਆ ਚਾਹੁੰਦੇ ਨੇ, ਕਰਨਾ ਨਾ ਪਵੇ ਕੁਝ ਵੀ ਸਾਨੂੰ, ਸਾਨੂੰ ਨਾ ਕੁਝ ਕਰਨਾ ਪਵੇ। ਭਾਈ ਕੋਈ ਉਹ ਜਗ੍ਹਾ ਦੱਸੋ ਜਿੱਥੇ ਬਖਸ਼ਿਸ਼ ਹੋਵੇ, ਜਾਂਦੇ ਹੀ ਹੋ ਜਾਏ। ਬਸ ਗਿਣਤੀ ਦੇ ਦਿਨ ਦੱਸ ਦਿਓ ਸਾਨੂੰ ਵੀ 5 ਐਤਵਾਰ ਆਉਣੇ ਜਾਂ 4 ਐਤਵਾਰ ਆਉਣੇ, ਇਹ ਦੱਸ ਦਿਓ, ਫਿਰ ਆ ਜਾਂਗੇ। ਇੱਥੇ ਨਹੀਂ ਤਾਂ ਫਿਰ ਸੰਗਰੂਰ ਸਹੀ, ਸੰਗਰੂਰ ਨਹੀਂ ਤਾਂ ਧੂਰੀ ਸਹੀ, ਉਹ ਤਾਂ ਫਿਰ ਲੁਧਿਆਣੇ, ਜਿੱਥੇ ਮਰਜ਼ੀ ਲੋਕਾਂ ਲਈ। ਹੈਰਾਨੀ ਵਾਲੀ ਗੱਲ, ਤੁਸੀਂ ਦੱਸ ਦਿਓ, ਲੋਕ ਪਹਾੜਾਂ 'ਚ ਵੀ ਚਲੇ ਜਾਂਦੇ। ਇੱਕ ਬਾਬਾ ਪਿੱਛੇ ਜੇ ਚੜ੍ਹਾਈ ਕਰ ਗਿਆ, ਹੁਣ ਉਹਦਾ ਡੇਰਾ ਚਲੋ ਬੰਦ ਹੋ ਗਿਆ। ਬੰਦਗੀ ਤੋਂ ਬਗੈਰ ਨਹੀਂ ਉਹ ਚੱਲਦੇ, ਇਹ ਗੱਲ ਯਾਦ ਰੱਖਿਓ। ਮੈਂ ਵੇਖਿਆ ਲੋਕ ਟਰਾਲੀਆਂ ਟਰੱਕ ਭਰ ਭਰ ਕੇ ਨਾ ਉਹ ਪਹਾੜਾਂ 'ਚ ਜਾਂਦੇ ਰਹੇ। ਉੱਥੇ ਫਿਰ ਹੋਇਆ ਪਤਾ ਕੀ, ਇੱਕ ਸਾਲ ਮੈਂ ਵੀ ਗਿਆ ਉੱਥੇ ਵੇਖਣ ਵਾਸਤੇ ਵੀ ਇੱਥੋਂ ਲੋਕ ਲੈਣ ਕੀ ਜਾਂਦੇ, ਕਿਉਂ ਜਿੱਥੇ ਸਾਡਾ ਪੜਾਅ ਅਸੀਂ ਰਹਿੰਦੇ ਉੱਥੋਂ ਲੋਕ ਜਾਂਦੇ ਸੀ ਟਰੱਕ ਭਰ। ਮੈਂ ਕਿਹਾ ਵੇਖਣਾ ਚਾਹੀਦਾ। ਜਦੋਂ ਅਸੀਂ ਗਏ ਤਾਂ ਉੱਥੇ ਉਹਨਾਂ ਨੇ ਇੱਕ ਮਿੱਟੀ ਦਾ ਟੱਪ ਲਾਇਆ ਹੋਇਆ ਸੀ ਪਹਾੜ ਵਿੱਚ। ਕਹਿੰਦੇ ਭਾਈ ਜਿਹਦੇ ਗੋਡੇ ਦੁਖਦੇ ਇੱਥੋਂ ਮਿੱਟੀ ਪੱਟ ਕੇ ਲੈ ਜਾਓ, ਜਿਹਨੂੰ ਕੋਈ ਸ਼ੂਗਰ ਇੱਥੋਂ ਮਿੱਟੀ ਪੱਟ ਕੇ ਲੈ ਜਾਓ। ਲੋਕ ਮਣਾ ਮੂੰਹੀ ਮਿੱਟੀ ਪੱਟ ਕੇ ਲੈ ਗਏ। ਬਹੁਤ ਵੱਡਾ ਤਲਾਬ ਬਣਾਤਾ ਉੱਥੇ ਉਹਨੇ ਮਿੱਟੀ ਪੱਟ ਪੱਟ ਕੇ। ਔਰ ਸਾਧ ਸੰਗਤ ਉਹ ਮਿੱਟੀ ਤੱਕ ਹੀ ਰਹਿ ਗਏ। ਹਾਂ ਇਹ ਸੱਚ ਹੈ, ਉਹ ਮਿੱਟੀ ਵੀ ਭਾਗਾਂ ਵਾਲੀ ਹੋ ਜਾਂਦੀ ਹੈ ਜਿੱਥੇ ਕੋਈ ਬਹਿ ਕੇ ਬੰਦਗੀ ਕਰ ਜਾਏ, ਪਰ ਜੇ ਬੰਦਗੀ ਨਾ ਹੋਵੇ ਮਿੱਟੀ ਮਿੱਟੀ ਰਹਿੰਦੀ ਹੈ। ਧਰਤੀ ਉਹ ਸੋਹਣੀ ਹੈ ਜਿੱਥੇ ਕੋਈ ਬੰਦਗੀ ਕਰ ਜਾਏ। ਪਖੰਡ ਬਹੁਤੀ ਦੇਰ ਨਹੀਂ ਚੱਲਦਾ। ਉਹ ਲੋਕ ਮਿੱਟੀ ਉੱਥੋਂ ਲਿਆਉਂਦੇ ਰਹੇ, ਪਤਾ ਨਹੀਂ ਕਿੰਨੀ ਮਣਾ ਮੂੰਹੀ ਉੱਥੋਂ ਮਿੱਟੀ ਲੋਕ ਲੈ ਗਏ। ਬਾਅਦ ਵਿੱਚ ਅੱਜ ਉੱਥੇ ਜਾ ਕੇ ਵੇਖੋ ਖੰਡਰ ਹੋ ਗਏ। ਉਹ ਚੱਲ ਵਸੇ, ਉਸ ਤੋਂ ਬਾਅਦ ਖੰਡਰ ਹੋ ਗਏ। ਇਹ ਮੈਂ live ਤੋਂ ਕਈ ਵਾਰ ਕਿਹਾ, ਉਹੀ ਧਰਤੀਆਂ ਬਹਾਲ ਹੁੰਦੀਆਂ ਨੇ ਜਿਹਨੂੰ ਕਹਿੰਦੇ ਸਾਧੂ ਜੰਗਲ ਵਿੱਚ ਮੰਗਲ ਲਾ ਦਿੰਦੇ, ਉਹ ਤਾਂ ਉਹ ਧਰਤੀ ਵਸਦੀ ਭਾਈ ਉੱਥੇ ਕੋਈ ਬੰਦਗੀ ਕਰ ਗਿਆ। ਬੰਦਗੀ ਦੀ ਬਰਕਤ ਵੱਧਦੀ ਹੈ, ਫਿਰ ਉਂਝ ਨਹੀਂ ਵਧੇਗੀ। ਪਰ ਅਸੀਂ ਲੋਕ ਕਹਿੰਦੇ ਸਾਨੂੰ ਨਾ ਕਰਨੀ ਪਵੇ, ਕੋਈ ਇਹੋ ਜਿਹੀ ਜਗ੍ਹਾ ਦੱਸੇ ਜਿੱਥੇ ਕੀਤਿਆਂ ਕਰਾਇਆਂ ਕੋਈ ਬਖਸ਼ਿਸ਼ ਮਿਲ ਜਾਏ। ਕਿਸੇ ਸਾਧੂ ਕੋਲ ਜਾਓਗੇ, ਸੰਤ ਦੀ ਕੋਈ ਨਿਸ਼ਾਨੀ ਹੈ। ਹਾਂ ਠੀਕ ਹੈ, ਉਹਦੇ ਕੋਲ ਬਰਕਤ ਬਹੁਤ ਹੈ ਬੰਦਗੀ ਦੀ, ਉਹਦੇ ਇੱਕ ਇਸ਼ਾਰੇ ਤੇ ਬਹੁਤ ਕੁਝ ਹੋ ਸਕਦਾ ਹੈ, ਪਰ ਇੱਕ ਬੇਨਤੀ ਸਮਝਿਓ, ਸੰਤ ਦੀ ਨਿਸ਼ਾਨੀ ਉਹ ਤੁਹਾਨੂੰ ਕਹੇਗਾ ਇੰਨੀ ਬਾਣੀ ਪੜ੍ਹੋ, ਨਾਮ ਜਪੋ ਭਾਈ। ਕਿਉਂਕਿ ਸੰਤ ਧੁਰ ਦਰਗਾਹ ਤੋਂ ਆਥੋਰਾਈਜ਼ ਹੈ, ਉਹਦੀ ਡਿਊਟੀ ਲੱਗੀ ਹੈ, ਉਹਨੇ ਸ੍ਰਿਸ਼ਟੀ ਨੂੰ ਨਾਮ ਜਪਾਉਣਾ। ਨਾਮ ਤੋਂ ਬਗੈਰ ਲੋਕਾਂ ਦੇ ਦੁੱਖ ਦੂਰ ਨਹੀਂ ਹੋਣਗੇ। ਹਾਂ ਟੈਂਪਰੇਰੀ ਥੋੜੇ ਚਿਰ ਵਾਸਤੇ ਤੁਹਾਨੂੰ ਭੁਲੇਖਾ ਪੈ ਸਕਦਾ ਹੈ, ਪਰ ਸਦੀਵੀ ਸੁੱਖ ਲਈ ਤੁਹਾਨੂੰ ਆਪ ਨਾਮ ਜਪਣਾ ਪੈਣਾ। ਤੇ ਸਾਧੂ ਦੀ ਡਿਊਟੀ ਹੈ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸੰਤ ਆਥੋਰਾਈਜ਼ ਹੈ ਨਾਮ ਜਪਾਉਣ ਵਾਸਤੇ। ਕੋਈ ਹੋਰ ਬੰਦਾ ਖੜ ਕੇ ਕਹੇ ਮੈਂ ਨਾਮ ਜਪਾਉਣਾ, ਉਹਦਾ ਅਸਰ ਨਹੀਂ ਹੁੰਦਾ। ਜਪਾ ਸਕਦੇ ਆਪਾਂ ਸਾਰੇ, ਮੈਂ ਵੀ ਜਪਾ ਸਕਦਾ, ਅਸੀਂ ਜਪਾਈਦਾ, ਤੁਸੀਂ ਵੀ ਜਪਾ ਸਕਦੇ ਹੋ, ਪਰ ਨਹੀਂ, ਜਿਹੜਾ ਸੰਤ ਹੈ ਨਾ, ਉਹਦੇ ਜਪਾਉਣ ਵਿੱਚ ਉਹ ਧੁਰ ਦਰਗਾਹ ਤੋਂ ਆਥੋਰਾਈਜ਼ ਹੈ, ਪ੍ਰਮਾਣਿਤ ਹੈ। ਉਹਦੀ ਬੰਦਗੀ ਪਿਛਲੇ ਜਨਮਾਂ ਦੇ ਕਰਮ ਨੇ। ਜਦੋਂ ਉਹ ਕਿਸੇ ਨੂੰ ਕਹਿੰਦਾ ਭਾਈ ਨਾਮ ਜਪਿਆ ਕਰ, ਉਹ ਜਪਣ ਲੱਗ ਪੈਂਦਾ। ਭਾਈ ਸ਼ਰਾਬ ਛੱਡ ਦੇ, ਇੱਕ ਵਾਰ ਕਹਿਣ ਤੇ ਸ਼ਰਾਬ ਛੱਡ ਦੇ। ਸਾਧੂ ਕੋਲ ਇਹ ਚੀਜ਼ਾਂ ਹੁੰਦੀਆਂ, ਉਹਦੀ ਬੰਦਗੀ ਨਾਲ ਕੰਮ ਕਰਦੀ ਹੈ, ਪਰ ਕੰਮ ਤੁਹਾਨੂੰ ਕਰਨਾ ਪੈਂਦਾ, ਜਪਣਾ ਤੁਹਾਨੂੰ ਪਏਗਾ। ਉਹਦੀ ਡਿਊਟੀ ਹੈ ਸੰਤ ਜਪਾਵੇ ਨਾਮ। ਆਥੋਰਾਈਜ਼ ਪ੍ਰਮਾਣਿਤ ਕਿਵੇਂ ਹੈ? ਹਰ ਇੱਕ ਬੰਦੇ ਦੇ ਹਸਤਾਖਰ ਜਿਹੜੇ ਨੇ ਉਹ ਪ੍ਰਮਾਣਿਤ ਨਹੀਂ ਹੈ। ਸਪੋਜ਼ ਇੱਕ ਸੌਖੀ ਜਿਹੀ ਉਦਾਹਰਨ ਕਈ ਵਾਰ ਆਪਾਂ ਸਾਂਝੀ ਕਰੀ ਦੀ, ਪਿੰਡ ਦੇ 150 ਬੰਦੇ ਵੋਟਾਂ ਪਾ ਕੇ ਪੰਚ ਬਣਾ ਦਿੰਦੇ, ਸਰਪੰਚ ਨਹੀਂ ਪੰਚ। ਸਰਪੰਚ ਦੀ ਤਾਂ ਚਲੋ ਚੰਗੀ ਪਾਵਰ ਹੋ ਜਾਂਦੀ ਨਾ, ਸਰਪੰਚ ਤਾਂ ਪੂਰੇ ਪਿੰਡ ਦਾ ਮੋਹਤਬਾਰ ਹੈ ਨਾ। ਇੱਕ ਵਾਰਡ ਚੋਂ 150 ਬੰਦੇ ਵੋਟਾਂ ਪਾ ਕੇ ਪੰਚ ਚੁਣ ਲੈਂਦੇ, ਚੁਣੇ ਹੋਏ ਪੰਚ ਦੀ ਪਾਵਰ ਵੱਧ ਜਾਂਦੀ ਹੈ। ਲੋਕ ਉਹਨੂੰ ਪਤਾ ਕੀ ਕਹਿੰਦੇ ਨੇ? ਪੰਚ ਸਾਹਿਬ। ਜੇ ਉਹਨੂੰ ਪੰਚ ਸਾਹਿਬ ਨਾ ਨਾ ਕਹੋ, ਫੇਰ ਇਨਕੁਆਰੀ ਕਰਾ ਕੇ ਵਿਖਾਇਓ ਉਤੋਂ, ਭਾਈ ਉਹਦੀ ਪਾਵਰ ਵੱਧ ਗਈ। ਉਹਨੂੰ ਲੋਕ ਪੰਚ ਸਾਹਿਬ ਕਹਿੰਦੇ ਨੇ ਔਰ ਉਹਦੀ ਪਾਵਰ ਵੇਖਿਓ, ਕਿਉਂਕਿ ਚੁਣ ਲਿਆ ਉਹਨੂੰ, 150 ਬੰਦਿਆਂ ਨੇ ਚੁਣ ਲਿਆ, ਉਹਦੀ ਪਾਵਰ ਪਿੰਡ ਚੋਂ ਵੱਧ ਜਾਂਦੀ ਹੈ। ਕਿੰਨੀ ਪਾਵਰ ਹੋ ਗਈ? ਜੇ ਕਿਸੇ ਦੇ ਪਾਸਪੋਰਟ ਦੀ ਇਨਕੁਆਰੀ ਆ ਜਾਏ, ਪੁਲਿਸ ਵਾਲਾ ਕਵੇ ਜੀ ਇਹਦੀ ਇਨਕੁਆਰੀ ਕਰਨੀ ਹੈ, ਪੰਚ ਨੂੰ ਬੁਲਾਓ, ਤੁਸੀਂ ਕਹੋ ਜੀ 50 ਬੰਦੇ ਸੱਦ ਲਵਾਂ, ਤੇ ਉਹ ਕਹਿੰਦਾ ਮੈਨੂੰ 50 ਬੰਦੇ ਨਹੀਂ ਚਾਹੀਦੇ, ਮੈਨੂੰ ਇੱਕ ਪੰਚ ਚਾਹੀਦਾ। ਏਦਾਂ ਹੀ ਹੈ ਨਾ? ਉਹ ਕਹਿੰਦਾ ਮੈਨੂੰ 50 ਬੰਦੇ ਨਹੀਂ ਚਾਹੀਦੇ, ਮੈਨੂੰ ਇੱਕ ਪੰਚ ਚਾਹੀਦਾ। 50 ਬੰਦਿਆਂ ਦੇ ਸਿਗਨੇਚਰਾਂ ਦੀ ਜ਼ਰੂਰਤ ਨਹੀਂ ਹੈ, ਮੈਨੂੰ ਇੱਕ ਪੰਚ ਦੇ ਹਸਤਾਖਰਾਂ ਦੀ ਲੋੜ ਹੈ। ਚੁਣਿਆ ਹੋਇਆ ਪੰਚ ਫੋਟੋ ਕਰਾ ਕੇ ਹਸਤਾਖਰ ਕਰਦਾ, ਇਨਕੁਆਰੀ ਸਹੀ ਕਰ ਦਾਂਗਾ, 50 ਬੰਦਿਆਂ ਦੀ ਜ਼ਰੂਰਤ ਨਹੀਂ ਹੈ। ਇਹਦਾ ਮਤਲਬ 50 ਬੰਦਿਆਂ ਨਾਲੋਂ ਵੀ ਵੱਧ ਪਾਵਰ ਰੱਖਦਾ ਚੁਣਿਆ ਹੋਇਆ ਪੰਚ। ਜਿਹਨੂੰ ਬੰਦੇ ਚੁਣ ਲੈਣ ਪੰਚ ਦੀ ਪਾਵਰ ਵੱਧ ਜਾਂਦੀ ਹੈ, ਜਿਹਨੂੰ ਰੱਬ ਨੇ ਚੁਣਿਆ ਹੋਵੇ ਉਹ ਸੰਤ ਦੀ ਪਾਵਰ ਵੱਧ ਜਾਂਦੀ ਹੈ। ਉਹ ਆਮ ਨਹੀਂ ਹੁੰਦਾ, ਰੱਬ ਉਹਨੂੰ ਚੁਣ ਕੇ ਭੇਜਦਾ, ਉਹਦੀ ਪਾਵਰ ਵੱਧ ਜਾਂਦੀ। ਫਿਰ ਉਹਦੇ ਫਿਰ ਇੱਕ ਇਸ਼ਾਰੇ ਤੇ ਬਹੁਤ ਕੁਝ ਹੋ ਸਕਦਾ ਹੈ। ਉਹਦੇ ਇੱਕ ਬੋਲ ਨਾਲ ਕਿਸੇ ਦੇ ਕਰਮ ਬਦਲ ਸਕਦੇ ਨੇ। ਉਹਦੇ ਹੱਥਾਂ ਵਿੱਚ ਬਰਕਤ, ਕਦਮਾਂ ਵਿੱਚ ਕ੍ਰਾਂਤੀ, ਬੋਲਾਂ ਵਿੱਚ ਕਰਾਮਾਤ ਆ ਜਾਂਦੀ ਹੈ। ਕਿਉਂ? ਉਹਨੂੰ ਰੱਬ ਨੇ ਚੁਣ ਲਿਆ। ਉਹ ਕੌਣ ਹੈ? ਉਹਨੂੰ ਮਹਾਰਾਜ ਕਹਿੰਦੇ ਪੰਚ ਪਰਵਾਣ ਚੁਣ ਕੇ ਪ੍ਰਮਾਣਿਤ ਕਰ ਲਿਆ ਗੁਰੂ ਨੇ। ਪੜ੍ਹੋ। ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਾਹ। ਹਾਂ, ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ। ਸੁਚੇਤ ਹੋ ਕੇ ਬੈਠੇ ਹੋ, ਨੀਂਦ ਨਹੀਂ ਆਏਗੀ ਤੁਹਾਨੂੰ, ਕਿਉਂਕਿ ਤੁਸੀਂ ਚਾਹ ਪੀਤੀ ਹੋਈ ਹੈ। ਜਿਹਨੂੰ ਨੀਂਦ ਆਵੇ ਉਹ ਵਿੱਚੋਂ ਚਾਹ ਪੀ ਆਇਓ ਜਾ ਕੇ। ਆਖੋ ਸਤਨਾਮ ਸ੍ਰੀ। ਪੜ੍ਹੋ। ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਦਰਗਾਹ, ਪੰਚੇ ਸੋਹੈ ਦਰ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਭਾਈ ਉਹਨਾਂ ਦਾ ਧਿਆਨ ਇੱਕ ਗੁਰੂ ਤੇ ਟਿਕਿਆ ਹੋਇਆ ਹੈ, 24 ਘੰਟੇ ਉਹਦਾ ਧਿਆਨ ਇੱਕ ਤੇ ਰਹਿੰਦਾ। ਸੰਤ ਦੀ ਨਿਸ਼ਾਨੀ ਹੈ ਚੁਣੇ ਹੋਏ ਦੀ, ਉਹਦਾ 24 ਘੰਟੇ ਧਿਆਨ ਇੱਕ ਤੇ ਰਹਿੰਦਾ। ਪੰਚਾ ਕਾ ਗੁਰ ਏਕ ਧਿਆਨ, ਇੱਕ ਗੁਰੂ ਤੇ ਧਿਆਨ ਟਿਕਿਆ ਰਹਿੰਦਾ। ਸਰੀਰ ਤੁਹਾਡੇ 'ਚ ਘੁੰਮਣਾ, ਧਿਆਨ ਇੱਕ ਤੇ ਰਹਿਣਾ। ਮੈਂ ਇਹੋ ਜਿਹੇ ਸਾਧੂਆਂ ਦੇ ਦਰਸ਼ਨ ਕੀਤੇ ਜਿਹੜੇ ਤੁਰਦਿਆਂ ਤੁਰਦਿਆਂ ਬਹੁਤ ਬੰਦਗੀ ਕਰ ਜਾਂਦੇ, ਔਰ ਪ੍ਰਸ਼ਾਦਾ ਛਕਣ ਲੱਗਿਆਂ ਵੀ। ਮੇਰੇ ਨਾਲ ਇੱਕ ਬਿਹਾਰ ਵਾਲੇ, ਅਸੀਂ ਪ੍ਰਸ਼ਾਦਾ ਛਕਣ ਬਹਿ ਗਏ, ਉਹਨਾਂ ਇੱਕੋ ਹੀ ਪ੍ਰਸ਼ਾਦਾ ਛਕਿਆ 20 ਮਿੰਟਾਂ 'ਚ। ਮੈਨੂੰ ਇੰਜ ਲੱਗਾ ਵੀ ਸ਼ਾਇਦ ਬਾਕੀ ਛਕਦੇ ਨੇ, ਉਹ ਕਹਿੰਦੇ ਹੋਣੇ ਚੰਗਾ ਨਹੀਂ ਲੱਗਦਾ, ਪਹਿਲਾਂ ਮੈਂ ਛਕ ਕੇ ਹੱਥ ਧੋ ਕੇ ਬਹਿ ਜਾਂ, ਹੌਲੀ ਹੌਲੀ ਛਕਦੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਪ੍ਰਸ਼ਾਦਾ ਠੰਡਾ ਕਰ ਲਿਆ, ਇੱਕੋ ਹੀ ਛਕਣਾ ਸੀ, ਕੋਈ ਨਹੀਂ ਅਸੀਂ ਵੇਟ ਕਰ ਲੈਂਦੇ ਥੋੜ੍ਹੀ ਦੇਰ ਤੁਸੀਂ, ਪਰ ਗਰਮ ਪ੍ਰਸ਼ਾਦਾ ਛਕਣਾ, ਤੁਸੀਂ ਤਾਂ ਅੱਧੀ ਅੱਧੀ ਬੁਰਕੀ ਹੌਲੀ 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 15-20 ਮਿੰਟ ਇੱਕ ਪ੍ਰਸ਼ਾਦੇ ਤੇ ਲਾ ਦਿੱਤੇ। ਮੈਂ ਕਿਹਾ ਜੀ ਠੰਡਾ ਛਕਿਆ ਤੁਸੀਂ, ਗਰਮ ਛਕ ਲੈਂਦੇ ਇੱਦਾਂ। ਉਹ ਕਹਿੰਦੇ ਨਹੀਂ ਭਾਈ ਸਾਹਿਬ, ਮੈਂ ਇੱਦਾਂ ਹੀ ਛਕਣਾ। ਤੇ ਬਾਅਦ ਵਿੱਚ ਉਹਨਾਂ ਨੇ ਦੱਸਿਆ, ਉਹ ਕਹਿੰਦੇ ਭਾਈ ਸਾਹਿਬ ਜੀ ਤੁਹਾਨੂੰ ਦੱਸਦਾ, ਕਹਿੰਦੇ ਇੱਕ ਪ੍ਰਸ਼ਾਦਾ ਮੈਂ ਛਕਿਆ, ਇੱਕ ਪ੍ਰਸ਼ਾਦਾ ਛਕਦਿਆਂ ਛਕਦਿਆਂ ਇੱਕ ਜਪਜੀ ਸਾਹਿਬ ਹੋ ਗਿਆ। ਆਖੋ ਸਤਨਾਮ ਸ੍ਰੀ। ਇੱਥੇ ਸਾਰੇ ਦਿਨ 'ਚ ਇੱਕ ਪਾਠ ਨਹੀਂ ਹੁੰਦਾ, ਉਹ ਰੋਟੀ ਖਾਂਦਿਆਂ ਵੀ ਪਾਠ ਕਰ ਲੈਂਦੇ, ਪ੍ਰਸ਼ਾਦਾ ਛਕਦਿਆਂ ਵੀ ਜਪਜੀ ਸਾਹਿਬ ਕਰ ਲਿਆ। ਇੱਥੇ ਸਾਰੇ ਦਿਨ 'ਚ ਮਨ 'ਚ ਝਾਤ ਮਾਰਿਓ, ਕਈਆਂ ਦਾ ਜਪਜੀ ਸਾਹਿਬ ਸਵੇਰ ਦਾ ਰਹਿ ਗਿਆ ਹੋਣਾ, ਦੁਪਹਿਰ ਦੇ 2:30 3:30 ਵੱਜ ਗਏ ਨੇ, ਪਾਠ ਨਹੀਂ ਕੀਤਾ ਆਪਾਂ ਸਵੇਰ ਦੇ। ਉਹ ਕੈਸੇ ਹੋਣਗੇ ਜਿਹੜੇ ਉਠੰਦਿਆਂ ਬਹੰਦਿਆਂ ਖਵੰਦਿਆਂ ਸੁਬੰਦਿਆਂ ਸੁੱਖ ਹੋਏ ਵਿੱਚੇ ਹੋਵੇ ਮੁਕਤ, ਉੱਠਦਿਆਂ ਬਹਿੰਦਿਆਂ ਖਾਂਦਿਆਂ ਪੀਂਦਿਆਂ ਜਪ ਲੈਂਦੇ ਨੇ ਸਤਨਾਮ ਸ੍ਰੀ waheguru. ਇਹ ਸਾਧੂ ਨੂੰ ਪਿਛਲੇ ਜਨਮਾਂ ਦੀ ਕਿਰਪਾ ਹੁੰਦੀ ਹੈ, ਉਹਦਾ ਅਭਿਆਸ ਹੁੰਦਾ ਹੈ, ਗੁਰੂ ਦੀ ਨਜ਼ਰ ਹੋ ਜਾਂਦੀ ਉਹਦੇ ਉੱਤੇ। ਤਾਂ ਪਾਤਸ਼ਾਹ ਬਚਨ ਕਹਿੰਦੇ ਭਾਈ ਉਹਨਾਂ ਦਾ ਧਿਆਨ ਇੱਕ ਤੇ ਰਹਿੰਦਾ, ਪੰਚਾਂ ਕਾ ਗੁਰ ਏਕ ਧਿਆਨ। ਇਹਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆਸਾ ਮਹੱਲਾ ਪੰਜਵਾਂ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਭਾਈ ਉਹ ਅੱਠੇ ਪਹਿਰ 24 ਘੰਟੇ 24 ਆਵਰ ਰੱਬ ਨੂੰ ਆਪਣੇ ਨੇੜੇ ਜਾਣਦੇ, ਰੱਬ ਮੈਨੂੰ ਵੇਖ ਰਿਹਾ, ਰੱਬ ਮੈਨੂੰ ਵੇਖ ਰਿਹਾ। ਉਹਦੇ ਜੀਵਨ ਵਿੱਚ ਕਦੇ ਵੀ ਸਾਧ ਸੰਗਤ ਮੈਲ ਪ੍ਰਵੇਸ਼ ਹੀ ਨਹੀਂ ਕਰਦੀ। ਸੰਤ ਦੇ ਜੀਵਨ 'ਚ ਕਦੇ ਕਪਟ ਪ੍ਰਵੇਸ਼ ਹੀ ਨਹੀਂ ਕਰਦਾ, ਪਾਪ ਕਦੇ ਉਹਦੇ ਜੀਵਨ ਵਿੱਚ ਪ੍ਰਵੇਸ਼ ਨਹੀਂ ਕਰਦਾ। ਕਿਉਂਕਿ ਇਹ ਤੁਹਾਡਾ ਸਾਰਿਆਂ ਦਾ ਆਪਣਾ ਤਜਰਬਾ ਰਹਿਣਾ ਹੈ। ਪਾਪ ਜਨਮ ਹੀ ਉਦੋਂ ਲੈਂਦਾ ਜਦੋਂ ਪਰਦਾ ਪੈ ਜਾਏ, ਕਿਹੜਾ ਕਿਸੇ ਨੂੰ ਪਤਾ ਲੱਗਣਾ। ਚੋਰ ਚੋਰੀ ਉਦੋਂ ਕਰਦਾ ਜਦੋਂ ਕਹਿੰਦਾ ਕਿਹੜਾ ਕੋਈ ਵੇਖ ਰਿਹਾ ਹੈ। ਪਾਪ ਉਦੋਂ ਹੁੰਦਾ ਜਦੋਂ ਮਨ ਚ ਆ ਜਾਏ ਮੇਰਾ ਕਿਹੜਾ ਕਿਸੇ ਨੂੰ ਪਤਾ ਲੱਗਣਾ। ਪਰ ਸੰਤ ਦੇ ਜੀਵਨ 'ਚ ਪਰਦਾ ਨਹੀਂ ਪੈਂਦਾ। ਉਹ ਇਕੱਲਿਆਂ ਬੈਠਿਆਂ ਵੀ ਯਾਦ ਰੱਖਦਾ ਮੈਨੂੰ ਉਹ ਵੇਖ ਰਿਹਾ, ਰੱਬ ਵੇਖ ਰਿਹਾ। ਸਾਹਮਣੇ ਕੋਈ ਵੇਖਦਾ ਹੋਵੇ ਕਦੇ ਬੰਦਾ ਗਲਤੀ ਨਹੀਂ ਕਰਦਾ। ਗਲਤੀ ਉਦੋਂ ਹੁੰਦੀ ਹੈ ਜਦੋਂ ਕੋਈ ਨਹੀਂ ਵੇਖ ਰਿਹਾ। ਸੰਤ ਨੂੰ 24 ਘੰਟੇ 24 ਆਵਰ 8 ਪਹਿਰ ਨਿਕਟ ਕਰ ਜਾਣੈ, ਰੱਬ ਨੂੰ ਨੇੜੇ ਜਾਣਦਾ। ਉਹਦਾ ਜੀਵਨ ਇੰਨਾ ਕੁ ਨਿਰਮਲ ਹੋ ਜਾਂਦਾ ਹੈ ਕਿ ਉਹਦੀ ਸੰਗਤ ਕਰਨ ਵਾਲੇ ਵੀ ਨਿਰਮਲ ਹੋਣ ਲੱਗ ਪੈਂਦੇ ਨੇ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਇਹੋ ਜਿਹੇ ਸਾਧੂਆਂ ਦੇ ਮੈਂ ਦੀਦਾਰ ਪਾਏ ਨੇ ਜਿਹੜੇ ਜਿਸ ਕਮਰੇ ਵਿੱਚ ਕੁੱਲੀ 'ਚ ਰਹਿੰਦੇ ਨਾ, ਅੰਦਰੋਂ ਕੋਈ ਕੁੰਡੀ ਨਹੀਂ ਹੈ। ਉਹ ਕੈਸੇ ਸਾਧੂ ਸਨ। ਤਾਂ ਮੈਂ ਉਹਨਾਂ ਦੇ ਦਰਸ਼ਨ ਕੀਤੇ, ਮੈਂ ਕਿਹਾ ਜੀ ਅੰਦਰੋਂ ਕੋਈ? ਉਹ ਕਹਿੰਦੇ ਨਹੀਂ, ਲੋੜ ਹੀ ਨਹੀਂ ਹੈ, ਜਦੋਂ ਮਰਨਾ ਉਦੋਂ ਮਰ ਹੀ ਜਾਣਾ, ਕਾਹਦੇ ਵਾਸਤੇ। ਇਹ ਕਈ ਵਾਰ ਅੰਦਰੋਂ ਵੀ ਕੁੰਡੀ ਜਿਹੜੀ ਹੈ ਕਿ ਉਹ ਵੀ ਪਾਪ ਨੂੰ ਜਨਮ ਦੇ ਸਕਦੀ ਹੈ, ਉਹ ਵੀ ਕਿਸੇ ਕਰਮ ਨੂੰ ਜਨਮ ਦੇ ਸਕਦੀ। ਸੰਤ ਦਾ ਜੀਵਨ ਇੰਨਾ ਨਿਰਮਲ ਹੋ ਜਾਂਦਾ ਹੈ, ਉਸ ਪਦਵੀ ਤੱਕ ਪਹੁੰਚਣਾ ਬਹੁਤ ਜਨਮਾਂ ਦੀ ਬੰਦਗੀ ਹੁੰਦੀ ਹੈ, ਐਵੇਂ ਨਹੀਂ ਕੋਈ ਪਹੁੰਚਦਾ। ਔਰ ਸਾਧ ਸੰਗਤ ਫਿਰ ਉਹਨਾਂ ਦੀ ਬੰਦਗੀ ਉੱਥੇ ਕੰਮ ਕਰਦੀ ਹੈ, ਜਿੱਥੇ ਉਹ ਬੰਦਗੀ ਕਰ ਜਾਣ ਉੱਥੇ ਬਰਕਤ ਛੱਡ ਜਾਂਦੇ ਨੇ। ਸਦੀਆਂ ਤੱਕ ਉਹ ਬਰਕਤ ਰਹਿੰਦੀ, ਸਦੀਆਂ ਤੱਕ। ਕਈ ਸਾਧੂਆਂ ਨੂੰ ਕਈ ਸਦੀਆਂ ਹੋ ਗਈਆਂ ਦੁਨੀਆ ਤੋਂ ਗਿਆਂ, 100-100 ਸਾਲ ਗੁਜ਼ਰ ਗਿਆ, ਅਜੇ ਤੱਕ ਦੁਨੀਆ ਉੱਥੇ ਬਰਕਤ ਖਾਂਦੀ ਹੈ, ਅਜੇ ਤੱਕ ਉੱਥੇ ਬਰਕਤ ਵਰਤਦੀ ਹੈ। ਬੰਦਗੀ ਇੰਨੀ। ਪੜੋ,
ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਪੰਚਾਂ ਕਾ ਗੁਰ ਏਕ ਧਿਆਨ।
ਇੱਕ ਥਾਂ ਤੇ ਧਿਆਨ ਟਿਕਿਆ ਹੋਇਆ। ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਕੀ ਰਹਿਤ ਸੁਣੋ ਮੇਰੇ ਭਾਈ, ਉਹਾਂ ਕੀ ਮਹਿਮਾ ਕਥਨ ਨਾ ਜਾਈ। ਸਾਧੂ ਦੀ ਮਹਿਮਾ ਕਥਨ ਤੋਂ ਬਾਹਰ ਹੈ, ਵਿਆਖਿਆ ਵਿੱਚ ਆਉਂਦੀ ਨਹੀਂ ਕਦੇ। ਉਹਦੇ ਬੋਲਾਂ 'ਚ ਇੰਨੀ ਬਰਕਤ ਹੋ ਜਾਂਦੀ, ਉਹ ਬੇਪਰਵਾਹ ਹੋਣ ਲੱਗ ਪੈਂਦਾ, ਉਹਨੂੰ ਲੋਕ ਸੱਦਣ ਦੀ ਵੀ ਨਹੀਂ ਲੋੜ ਪੈਂਦੀ, ਉਹ ਲੋਕਾਂ ਦੀ ਪਰਵਾਹ ਤੋਂ ਬਾਹਰ ਉੱਠ ਜਾਂਦਾ। ਉਹਨੂੰ ਲੋਕਾਂ ਦਾ ਡਰ ਨਹੀਂ ਰਹਿੰਦਾ ਵੀ ਲੋਕ ਆਉਣ, ਲੋਕ ਨਾ ਚਲੇ ਜਾਣ, ਲੋਕ ਨਾ ਘਟ ਜਾਣ, ਇਹ ਚੀਜ਼ ਦੀ ਉਹਨੂੰ ਕੋਈ ਪਰਵਾਹ ਨਹੀਂ।
ਉਹ ਲੋਕਾਂ ਨੂੰ ਸਸਤੀਆਂ ਚੀਜ਼ਾਂ ਵੇਚ ਕੇ ਨਹੀਂ ਮਗਰ ਲਾਉਂਦਾ, ਲੋਕਾਂ ਨੂੰ ਕੋਈ ਲਾਲਚ ਦੇ ਕੇ ਆਪਣੇ ਵੱਲ ਨਹੀਂ ਲਾਉਂਦਾ। ਉਹਦੇ ਕੋਲ ਬੰਦਗੀ ਦਾ ਰਸ ਹੀ ਇੰਨਾ ਟਿਕ ਜਾਂਦਾ ਹੈ, ਜਿਵੇਂ ਕਿਸੇ ਫੁੱਲਾਂ ਵਿੱਚ ਖੁਸ਼ਬੂ ਭਰ ਜਾਏ, ਫੁੱਲ ਖਿੜਨ ਲੱਗ ਪੈਂਦੇ ਨੇ। ਫੁੱਲ ਕਦੋਂ ਖਿੜਦਾ? ਜਦੋਂ ਉਹਦੇ ਵਿੱਚ ਖੁਸ਼ਬੂ ਭਰਦੀ ਕੁਦਰਤੀ ਤੌਰ ਤੇ। ਕੋਈ ਚੀਜ਼ ਨਹੀਂ ਹੈ ਵੀ ਜਿਹਦੇ ਨਾਲ ਫੁੱਲ ਖਿੜ ਜਾਣਗੇ। ਫੁੱਲ ਖਿੜਾਓ ਵਿੱਚ ਉਦੋਂ ਆਉਂਦਾ ਜਦੋਂ ਉਹਦੇ ਵਿੱਚ ਰਸ ਭਰ ਜਾਂਦਾ, ਬਸ ਉਹ ਖੁਸ਼ਬੂ ਭਰਨ ਤੋਂ ਬਾਅਦ ਉਹ ਖਿੜਨਾ ਸ਼ੁਰੂ ਹੁੰਦਾ। ਤੇ ਯਾਦ ਰੱਖਿਓ, ਭੌਰੇ ਸੱਦਣੇ ਨਹੀਂ ਪੈਂਦੇ, ਆਪੇ ਹੀ ਆ ਕੇ ਫੁੱਲਾਂ ਦੀ ਪਰਕਰਮਾ ਕਰਨ ਲੱਗ ਪੈਂਦੇ ਨੇ। ਬੰਦਗੀ ਦਾ ਰਸ ਜਦੋਂ ਭਰ ਜਾਂਦਾ, ਦੁਨੀਆ ਸੱਦਣੀ ਨਹੀਂ ਪੈਂਦੀ, 100-100 ਮੀਲ ਤੋਂ ਦੁਨੀਆ ਆਪੇ ਹੀ ਆਉਣ ਲੱਗ ਪੈਂਦੀ। ਲੋਕੀ ਲੱਭ ਲੈਂਦੇ ਨੇ ਸੰਤ ਕਿੱਥੇ ਨੇ, ਆਪਣੇ ਆਪ ਉਹਦੀ ਸੋਭਾ ਆਪਣੇ ਆਪ ਪ੍ਰਗਟ ਹੋਣ ਲੱਗ ਪੈਂਦੀ। ਪ੍ਰਗਟ ਨਹੀਂ ਕਰਦਾ, ਆਪਣੇ ਆਪ ਸੋਭਾ ਪ੍ਰਗਟ ਹੁੰਦੀ। ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਕਈ ਸਾਧੂਆਂ ਦਾ ਸਰੀਰ ਛੱਡਣ ਤੋਂ ਬਾਅਦ ਸੋਭਾ ਪ੍ਰਗਟ ਹੁੰਦੀ। ਜਦੋਂ ਦੁਨੀਆ ਤੋਂ ਚਲੇ ਜਾਂਦੇ ਨਾ, ਉਦੋਂ ਲੋਕਾਂ ਨੂੰ ਪਤਾ ਲੱਗਦਾ ਉਹ ਤਾਂ ਬਹੁਤ ਬੰਦਗੀ ਸੀ ਬਈ। ਉਦੋਂ ਲੋਕੀ ਦੱਸਦੇ ਮੈਨੂੰ ਆਹ ਸਹਿ ਸੁਭਾਇ ਬਚਨ ਕਿਹਾ ਪੂਰਾ ਹੋ ਗਿਆ। ਕਈ ਵਾਰ ਸਿੱਧਾ ਨਹੀਂ ਕਹਿੰਦੇ, ਇਨਡਾਇਰੈਕਟਲੀ ਕਹਿ ਦਿੰਦੇ ਨੇ। ਉਹ ਲੋਕਾਂ ਨੂੰ ਬਾਅਦ ਚ ਪਤਾ ਲੱਗਦਾ ਵਾ ਤਾਂ ਗੱਲ ਹੀ ਉਹਨਾਂ ਦੀ ਹੋਈ ਸੀ। 20-20 ਸਾਲਾਂ ਬਾਅਦ ਵੀ ਬਚਨ ਪੂਰੇ ਹੁੰਦੇ ਨੇ ਕਈ ਵਾਰ, ਕਿਉਂਕਿ ਸਾਧੂ ਦੀ ਰਸਨਾ ਤੇ ਰੱਬ ਬਹਿ ਜਾਂਦਾ, ਉਹ ਬਚਨ ਪੂਰਾ ਹੋਏਗਾ ਹੋਏਗਾ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਉਹਦੀ ਜ਼ੁਬਾਨ ਵਿੱਚ ਬਰਕਤ ਆ ਜਾਂਦੀ ਹੈ, ਬਰਕਤ। ਇਤਿਹਾਸ ਵਿੱਚ ਇੱਕ ਸਾਧੂ ਦਾ ਜ਼ਿਕਰ ਆਇਆ। ਸਾਧ ਸੰਗਤ, ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਜਿਹਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀ ਨਾ, ਉਹਦੇ ਉੱਤੇ ਇੰਨੀਆਂ ਬਖਸ਼ਿਸ਼ਾਂ ਹੋ ਗਈਆਂ। ਇੱਕ ਦਿਨ ਇੱਕ ਪਾਸੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਲਾਹੌਰ ਅਰਦਾਸ ਕਰਦੇ ਨੇ, ਦੂਜੇ ਪਾਸੇ ਉਹ ਫਕੀਰ ਹੈ ਮਸਤਾਨਾ। ਕਿਸੇ ਨੇ ਜਿਹਦਾ ਨਾਮ ਇਤਿਹਾਸ ਵਿੱਚ ਲਿਖਿਆ ਬੁੱਧੂ, ਭਾਈ ਬੁੱਧੂ ਨੇ ਆਵੇ ਲਾਏ। ਆਵੇ ਸਮਝੋ ਜਿਵੇਂ ਅੱਜ ਕੱਲ੍ਹ ਭੱਠਾ ਲੱਗਦਾ, ਉਹਨੇ ਭੱਠੇ ਵਾਲੇ ਆਵੇ ਲਾਏ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਸੰਗਤ ਸੱਦੀ, ਅਰਦਾਸ ਕਰਾਈ ਮਹਾਰਾਜ ਤੋਂ, ਮਹਾਰਾਜ ਕਿਰਪਾ ਕਰ ਦਿਓ, ਕਾਰੋਬਾਰ ਸ਼ੁਰੂ ਕੀਤਾ। ਸੰਗਤ ਜੁੜੀ ਹੋਈ, ਉਹ ਮਸਤਾਨਾ ਬਾਹਰ ਆ ਕੇ ਬਹਿ ਗਿਆ। ਉਹਨੇ ਕਿਹਾ ਵੀ ਇੰਨੇ ਲੋਕ ਲੰਗਰ ਦਾ ਇੰਤਜ਼ਾਰ ਕਰ ਰਹੇ ਨੇ, ਪ੍ਰਸ਼ਾਦਾ ਛਕਾਓ। ਉਹ ਕਹਿੰਦੇ ਅਜੇ ਨਹੀਂ, ਇਹ ਤਾਂ ਅਰਦਾਸ ਤੋਂ ਬਾਅਦ ਹੋਣਾ। ਕਹਿੰਦੇ ਅਰਦਾਸ ਕਾਹਦੇ ਵਾਸਤੇ ਕਰਾਉਣੀ ਹੈ? ਕਹਿੰਦੇ ਅਰਦਾਸ ਇਸ ਲਈ ਕਰਾਉਣੀ ਹੈ ਕਿ ਬੁੱਧੂ ਭਾਈ ਬੁੱਧੂ ਨੇ ਭੱਠਾ ਲਾਇਆ, ਆਵੇ ਲਾਏ ਨੇ, ਉਹਦਾ ਆਵਾ ਪਹਿਲੀ ਵਾਰ ਸ਼ੁਰੂ ਹੋਇਆ, ਪੱਕ ਜਾਏ। ਕਹਿੰਦੇ ਜਾਓ ਫਿਰ, ਜੇ ਲੰਗਰ ਨਹੀਂ ਛਕਾਉਣਾ, ਆਵੇ ਕੱਚੇ ਦੇ ਕੱਚੇ। ਉਹ ਕਹਿੰਦਾ ਆਵੇ ਕੱਚੇ ਦੇ ਕੱਚੇ ਕਹਿ ਕੇ ਟੁਰ ਗਿਆ। ਇੱਧਰ ਗੁਰੂ ਅਰਦਾਸ ਕਰ ਰਿਹਾ, ਉੱਧਰ ਬਾਹਰ ਗੁਰੂ ਦਾ ਸਿੱਖ ਮਸਤਾਨਾ ਕਹਿ ਰਿਹਾ ਆਵਾ ਕੱਚਾ, ਬੁੱਧੂ ਦੇ ਆਵੇ ਕੱਚੇ, ਬੁੱਧੂ ਦੇ ਆਵੇ ਕੱਚੇ, ਐਦਾਂ ਕਹਿੰਦੇ ਚਲੇ ਗਏ।
ਆਵਿਆਂ ਨੂੰ ਅੱਗ ਦਿੱਤੀ, 15 ਦਿਨ ਲੰਘ ਗਏ। ਜਦੋਂ ਆਵੇ ਪੱਟੇ, ਸੱਚੀ ਇੱਟਾਂ ਕੱਚੀਆਂ ਦੀਆਂ ਕੱਚੀਆਂ ਨਿਕਲੀਆਂ। ਮਣਾਂ ਮੂੰਹੀਂ ਬਾਲਣ ਫੁੱਕ ਗਿਆ, ਇੱਟਾਂ ਨਹੀਂ ਪੱਕੀਆਂ। ਜਾ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਅਰਦਾਸ ਕੀਤੀ, ਮਹਾਰਾਜ ਤੁਸੀਂ ਤਾਂ ਆਪ ਪ੍ਰਤੱਖ ਰੱਬ ਹੋ, ਮਹਾਰਾਜ ਆਵੇ ਕੱਚੇ ਰਹਿ ਗਏ, ਇਹ ਹੋਏ ਨਹੀਂ ਸੀ ਸਕਦਾ ਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪ੍ਰਤੱਖ ਹਰ ਆਪ ਕਹਿਣ, ਆਪ ਆਵੇ ਨੂੰ ਅੱਗ ਦੇ ਕੇ ਜਾਣ ਤੇ ਕੱਚਾ ਰਹਿ ਜਾਵਾ, ਇਹ ਕਿਵੇਂ ਹੋ ਸਕਦਾ? ਗੁਰੂ ਅਰਜਨ ਦੇਵ ਮਹਾਰਾਜ ਤਾਂ ਧਰਨ ਗਗਨ ਨਵਖੰਡ ਮੈਂ ਜੋਤ ਸਭ ਰੂਪੀ ਰਹੋ ਭਰ ਪਨ ਮਥੁਰਾ ਕਛ ਭੇਦ ਨਹੀਂ। ਗੁਰ ਅਰਜਨ ਪ੍ਰਤੱਖ ਹਰ, ਪ੍ਰਤੱਖ ਹਰ ਨੇ ਇਹ ਕੰਮ ਕੀਤਾ ਹੋਵੇ, ਕੱਚਾ ਕਿਵੇਂ ਰਹਿ ਜਾਏ? ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਹੱਸ ਪਏ, ਕਹਿੰਦੇ ਮਹਾਰਾਜ ਤੁਸੀਂ ਹੱਸ ਰਹੇ ਹੋ, ਮੁਸਕਰਾ ਰਹੇ ਹੋ, ਮੇਰਾ ਇੰਨਾ ਨੁਕਸਾਨ ਹੋ ਗਿਆ, ਮਣਾ ਮੂੰਹੀਂ ਬਾਲਣ ਫੁੱਕ ਗਿਆ ਆਵੇ, ਕੱਚੇ ਰਹਿ ਗਏ, ਭੱਠਾ ਪੱਕਿਆ ਨਹੀਂ ਇੱਟਾਂ। ਪਾਤਸ਼ਾਹ ਕਹਿੰਦੇ ਭਾਈ ਸਾਡੇ ਉੱਪਰ ਕੋਈ ਹੁਕਮ ਚਲਾ ਗਿਆ। ਕਹਿੰਦੇ ਮਹਾਰਾਜ ਤੁਹਾਡੇ ਉੱਪਰ ਹੁਕਮ ਕੌਣ ਚਲਾ ਸਕਦਾ? ਕਹਿੰਦੇ ਭਾਈ ਸਾਡੇ ਹੁਕਮ ਦੇ ਉੱਪਰ ਵੀ ਕੋਈ ਹੁਕਮ ਚਲਾ ਗਿਆ। ਮਹਾਰਾਜ ਤੁਹਾਡੇ ਹੁਕਮ ਦੇ ਉੱਪਰ ਹੁਕਮ ਕਿਹਦਾ ਚੱਲ ਸਕਦਾ ਹੈ? ਸਤਿਗੁਰੂ ਕਹਿੰਦੇ ਕੋਈ ਸਾਡੇ ਘਰ ਦਾ ਪਿਆਰਾ ਹੈ, ਕੋਈ ਗੁਰੂ ਨਾਨਕ ਦਾ ਪਿਆਰਾ ਸਾਡੇ ਹੁਕਮ ਦੇ ਉੱਪਰ ਹੁਕਮ ਕਰ ਗਿਆ, ਉਹਨੂੰ ਪ੍ਰਸ਼ਾਦਾ ਨਹੀਂ ਮਿਲਿਆ, ਉਹ ਮਸਤਾਨੀ ਚਾਲ ਵਿੱਚ ਕਹਿ ਗਿਆ ਜਾਂਦਿਆਂ ਜਾਂਦਿਆਂ, ਬੁੱਧੂ ਦੇ ਆਵੇ ਕੱਚੇ, ਬੁੱਧੂ ਦੇ ਆਵੇ ਕੱਚੇ, ਕਹਿੰਦੇ ਕੱਚੇ ਰਹਿ ਗਏ। ਹੁਣ ਸਿੱਖਾਂ ਨੇ ਸਵਾਲ ਤਾਂ ਕਰਨਾ ਸੀ, ਮਹਾਰਾਜ ਸਿੱਖ ਦਾ ਹੁਕਮ ਤੁਹਾਡੇ ਤੋਂ ਉੱਪਰ ਕਿਵੇਂ ਹੋ ਸਕਦਾ? ਤੁਸੀਂ ਪ੍ਰਤੱਖ ਰੱਬ, ਪ੍ਰਤੱਖ ਹਰ, ਤੁਹਾਡੇ ਉੱਪਰ ਤੁਹਾਡੇ ਕਿਸੇ ਮਸਤਾਨੇ ਸਿੱਖ ਦਾ ਹੁਕਮ ਕਿਵੇਂ ਚੱਲ ਸਕਦਾ? ਪਾਤਸ਼ਾਹ ਨੇ ਕਿਹਾ ਭਾਈ ਬਾਣੀ ਪੜ੍ਹੋ।